ਸਾਡਾ ਉਡਾਨ ਸਕੀਮ 'ਚ ਜਿਵੇਂ ਲੁਧਿਆਣਾ ਕੁਝ ਦਿਨਾਂ ਬਾਅਦ ਚੱਲੂਗਾ, ਉੱਥੇ ਬੜਾ ਵੱਡਾ ਸਾਨੂੰ ਲਾਭ ਹੋਣ ਜਾ ਰਿਹਾ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਖਾਸ ਤੌਰ ਤੇ ਇਹ ਜ਼ਰੂਰ ਨਾਲ ਕਹਿਣੀ ਚਾਹੁੰਦਾ ਹਾਂ ਵੀ ਇਸ ਨੂੰ ਕੱਲਾ ਇਹ ਨਹੀਂਗਾ ਵੀ ਕਿਸੇ ਆਮ ਆਦਮੀ ਨੂੰ, ਕਿਸੇ ਗਰੀਬ ਆਦਮੀ ਨੂੰ, ਕਿਸੇ ਜ਼ਰੂਰਤਮੰਦ ਆਦਮੀ ਨੂੰ, ਉਹਦੇ ਲਈ ਹਰ ਜਗ੍ਹਾ ਚਾਹੇ ਮਨਰੇਗਾ ਲਈ ਪੈਸਾ ਹੋਵੇ, ਉਹਦੇ ਲਈ ਪੂਰਾ ਬਜਟ ਆ ਜਿਹੜਾ ਵਧਾਇਆ ਗਿਆ ਹੈ। ਇਸੇ ਤਰੀਕੇ ਆਮ ਆਦਮੀ, ਗਰੀਬ ਆਦਮੀ ਦੀ ਸਵਾਰੀ ਆ ਜਿਹੜੀ ਉਹ ਰੇਲ, ਟ੍ਰੇਨ, ਉਹਦੇ ਵਿੱਚ ਦੋ ਲੱਖ ਪਚਵੰਜਾ ਹਜ਼ਾਰ ਕਰੋੜ, ਦੋ ਲੱਖ ਪਚਵੰਜਾ ਹਜ਼ਾਰ ਕਰੋੜ ਰੁਪਈਆ ਸਾਡੇ ਮਹਿਕਮੇ ਨੂੰ ਬਜਟ ਮਿਲਿਆ। ਤੇ ਮੈਂ ਇਹ ਗੱਲ ਔਨ ਰਿਕਾਰਡ ਕਹਿਣਾ ਵੀ ਪੰਜਾਬ ਦੇ ਆਉਣ ਵਾਲੇ ਦਿਨਾਂ 'ਚ ਕੋਈ ਵੀ ਅੰਡਰ ਬ੍ਰਿਜ, ਓਵਰ ਬ੍ਰਿਜ ਕੋਈ ਵੀ ਐਸਾ ਨਹੀਂ ਰਹੂਗਾ ਜਿਹੜਾ ਬਣੂਗਾ ਨਹੀਂ। ਜਿਹੜੇ ਵੀ ਤੁਹਾਨੂੰ ਸ਼ਹਿਰ 'ਚ ਲੱਗਦਾ ਵੀ ਫਾਟਕਾਂ ਤੇ ਸਾਨੂੰ ਸਮੱਸਿਆ ਆ ਰਹੀ ਹੈ, ਉੱਥੇ ਪੁਲ ਬਣ ਸਕਦਾ, ਸਿੱਧਾ ਚਿੱਠੀ ਲਿਖੋ, ਈਮੇਲ ਲਿਖੋ, ਮੇਰੇ ਤੱਕ ਪਹੁੰਚਾਓ, ਉਹ ਜਿਹੜਾ ਪੁਲ ਬਣੇਗਾ। ਜੇ ਕਿਸੇ ਨੂੰ ਪਿੰਡਾਂ 'ਚ ਲੱਗਦਾ ਵੀ ਸਾਡੀ ਜ਼ਮੀਨ ਪਿੰਡ ਦੀ ਵੰਡੀ ਗਈ ਤੇ ਦੂਜੇ ਪਾਸੇ ਜਾਣਾ ਔਖਾ ਏ, ਕਿਤੇ ਵੀ ਅੰਡਰ ਬ੍ਰਿਜ ਦੀ ਲੋੜ ਆ, ਉਹ ਲਿਖ ਕੇ ਭੇਜੋ, ਉੱਥੇ ਅੰਡਰ ਬ੍ਰਿਜ ਬਣੇਗਾ। ਰੇਲਵੇ ਸਟੇਸ਼ਨ ਜਿਹੜੇ ਉਹ ਸਾਰੇ ਬਣ ਰਹੇ ਨੇ। ਜਿਹੜੀਆਂ ਲਾਈਨਾਂ ਅੱਜ ਤੋਂ ਰਾਜਪੁਰੇ ਵਾਲੀ, ਪੱਟੀ ਵਾਲੀ, ਇਹ ਸਭ ਲਾਈਨਾਂ ਜਿਹੜੀਆਂ ਪਈਆਂ ਸੀ ਬਹੁਤ ਚਿਰ ਦੀਆਂ, ਚਾਹੇ ਤਲਵੰਡੀ ਸਾਬੋ ਦੀ ਸਾਡੀ ਤਖਤ ਸਾਹਿਬ ਤੱਕ ਜਾਂਦੀ ਹੋਵੇ, ਉਹ ਸਾਰੀਆਂ ਜਿਹੜੀਆਂ ਆਉਣ ਵਾਲੇ ਸਾਲਾਂ 'ਚ ਉਹ ਕੰਪਲੀਟ ਹੋਣਗੀਆਂ, ਮੈਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ। ਤੇ ਹੋਰ ਬੜਾ ਕੁਛ ਆ ਜਿਹੜਾ ਬਜਟ ਦੇ ਵਿੱਚ, ਜੇ ਤੁਸੀਂ ਹੋਰ ਪੁੱਛਣਾ ਚਾਹੋਗੇ ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਸਕਦਾ ਹਾਂ। ਪਰ ਬਹੁਤ ਕਿਸਾਨਾਂ ਲਈ ਮੈਂ ਜਿਵੇਂ ਦੱਸਿਆ ਤੇ ਮਜ਼ਦੂਰਾਂ ਲਈ ਤੇ ਪੰਜਾਬ ਲਈ ਇਹ ਬੜਾ ਇੱਕ ਕ੍ਰਾਂਤੀਕਾਰੀ ਜਿਹੜਾ ਬਦਲਾਅ ਹੈ ਉਹ ਆਉਣ ਵਾਲੇ ਦਿਨਾਂ 'ਚ ਹੋਣ ਜਾ ਰਿਹਾ।
हाँ, जो वित्त मंत्री है पंजाब के हरपाल चीमा, उन्होंने ट्रेनों की मांग भी की गई है और उन्होंने कहा है कि महंगाई इतनी बढ़ गई है कि लोग पहले लीटर में सामान खरीदते थे, लेकिन अब पाउच के माध्यम से सामान खरीदते हैं।
ਦੇਖੋ, ਮੇਰੇ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਚੀਮਾ ਸਾਹਿਬ ਜਾਂ ਉਹਨਾਂ ਦੇ ਮੁੱਖ ਮੰਤਰੀ, ਮੈਂ ਤੁਹਾਨੂੰ ਬੜੇ ਵਿਸ਼ਵਾਸ ਨਾਲ ਕਹਿ ਸਕਦਾ, ਇੱਕ ਵੀ ਕੋਈ ਚਿੱਠੀ, ਕੋਈ ਪੱਤਰ, ਕੋਈ ਟੈਲੀਫੋਨ ਅੱਜ ਤੱਕ ਨਾ ਚੀਮਾ ਸਾਹਿਬ ਨੇ ਨਾ ਉਹਨਾਂ ਦੇ ਮੁੱਖ ਮੰਤਰੀ ਨੇ ਕੋਈ ਵੀ ਰੇਲਵੇ ਸੰਬੰਧੀ ਕੋਈ ਗੱਲ ਬਿਲਕੁਲ ਨਹੀਂ ਕੀਤੀ। ਮੈਂ ਔਨ ਰਿਕਾਰਡ ਤੁਹਾਨੂੰ ਇਹ ਗੱਲ ਦੱਸ ਸਕਦਾ। ਬਿਲਕੁਲ ਇਹ ਟੀਵੀ ਤੇ ਆ ਕੇ ਗੱਲਾਂ ਕਹਿੰਦੇ ਆ, ਜੇ ਮੈਨੂੰ ਨਹੀਂ ਪਤਾ, ਕਿਸੇ ਹੋਰ ਕਿਸੇ ਨੂੰ ਲਿਖੀ ਹੋਵੇ, ਕਿਸੇ ਨੂੰ ਦੱਸੀ ਹੋਵੇ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਪਰ ਮੈਂ ਤਾਂ ਪਹਿਲਾਂ ਤੁਹਾਨੂੰ ਕਹਿਤਾ ਵੀ ਕਿਹੜੀ ਕਨੈਕਟੀਵਿਟੀ ਦੀ ਗੱਲ ਕਰਦੇ ਆ ਇਹ, ਦੱਸਣ ਤਾਂ ਸਹੀ। ਇੱਕ ਇੰਚ ਵੀ ਜ਼ਮੀਨ, ਇੱਕ ਇੰਚ ਵੀ ਜ਼ਮੀਨ ਇਹ ਮੁਹੱਈਆ ਕਰਵਾ ਸਕਦੇ ਆ? ਅੱਜ ਇਹ ਗੱਲਾਂ ਕਰਦੇ ਆ, ਹੁਣ ਮੈਂ ਹਜੇ ਸ਼ੁਰੂ ਨਹੀਂ ਕਰਨੀ ਚਾਹੁੰਦੀ ਚਾਹੁੰਦਾ ਉਹ ਗੱਲ। ਸਾਰੇ ਪੁਲਾਂ ਦਾ ਅਸੀਂ ਪੈਸਾ ਦੇਣ ਨੂੰ ਤਿਆਰ ਆ ਜਿਹੜੇ ਓਵਰਬ੍ਰਿਜ ਨੇ, ਪਰ ਇਹਨਾਂ ਦੇ ਮਹਿਕਮੇ ਸਾਈਨ ਕਰਕੇ ਨਹੀਂ ਦੇ ਰਹੇ।
ਪੈਸਾ ਸਾਰਾ ਰੇਲਵੇ ਨੇ ਲਾਉਣਾ, ਸੌ ਸੌ ਕਰੋੜ ਰੁਪਈਆ ਸਿਰਫ ਇਹਨਾਂ ਦੀ, ਕਿਉਂਕਿ ਉਹ ਸੜਕਾਂ ਹੈ ਜਿਹੜੀਆਂ ਪਟਰੀ ਦੇ ਆਲੇ ਦੁਆਲੇ, ਉਹ ਪੰਜਾਬ ਦੀਆਂ, ਉਹ ਪਰਮਿਸ਼ਨ ਆ ਜਿਹੜੀ ਉਹ ਇਹ ਨਹੀਂ ਦੇ ਰਹੇ। ਮੈਂ ਉਹ ਗੱਲ ਕਰਨੀ ਨਹੀਂ ਚਾਹੁੰਦਾ ਸੀ ਅਜੇ, ਪਰ ਪਹਿਲਾਂ ਜਨਾਬ ਉਹ ਦੇਖੋ ਵੀ ਉਹ ਪਰਮਿਸ਼ਨਾਂ ਤੁਸੀਂ ਕਿਉਂ ਨਹੀਂ ਦੇ ਰਹੇ, ਉਹ ਕਿਉਂ ਕੰਮ ਰੁਕੇ ਹੋਏ ਆ। ਬੰਦਿਆਂ ਨੇ ਕੰਮ ਸਾਡਿਆਂ ਨੇ ਕਰਨਾ, ਪੈਸਾ ਅਸੀਂ ਲਾਉਣਾ, ਤੇ ਤੁਸੀਂ ਇੱਕ ਸਾਈਨ ਨਹੀਂ ਕਰਕੇ ਦੇ ਸਕਦੇ।
ਆਰਡੀਐਫ का पैसा केंद्र सरकार क्यों नहीं दे रहा है? लगातार पंजाब सरकार ये आरोप लगाती है कि उनका सात हजार करोड़ के आसपास जो है वो केंद्र सरकार पर बकाया है आरडीएफ का पैसा।
ਮੇਰੇ ਬਾਰੇ ਇਸ ਬਾਰੇ ਕੋਈ ਨੌਲੇਜ ਨਹੀਂ। ਜੇ ਕੋਈ ਗੱਲ ਹੈ ਸਾਡੇ ਨਾਲ ਆ ਕੇ ਮੇਰੇ ਨਾਲ ਗੱਲ ਕਰ ਲੈਣ। ਜੇ ਕੋਈ ਹੈਗਾ ਏ, ਜਿਵੇਂ ਕਿ ਆ ਪੈਸਾ ਸੀਗਾ ਅਰੋਗਿਆ ਕੇਂਦਰ, ਜਿੱਥੇ ਅਸੀਂ ਲੋਕਾਂ ਦੀ ਸਿਹਤ ਠੀਕ ਕਰਨੀ ਆ, ਲੋਕਾਂ ਨੂੰ ਮੈਡੀਸਨ ਪ੍ਰੋਵਾਈਡ ਕਰਨੀ ਆ, ਛੱਤੀ ਮੈਡੀਸਨ ਆ ਜਾਂ ਹੋਰ, ਉੱਥੇ ਫੋਟੋਆਂ ਲਾਈ ਬੈਠੇ ਸੀ ਮੁਹੱਲਾ ਕਲੀਨਿਕ ਲੈ ਕੇ ਉਹ Bhagwant Mann ਤੇ ਕੇਜਰੀਵਾਲ। ਸਾਡਾ ਇਹ 'ਚ ਕੀ ਕਸੂਰ ਆ? ਹੁਣ ਜਦੋਂ ਫੋਟੋਆਂ ਲਾਈਆਂ ਲਹਾਈਆਂ ਤੇ ਬਾਰਾਂ ਸੌ ਕਰੋੜ ਰੁਪਈਆ ਸਾਲ ਦਾ ਜਾਂਦਾ ਏ ਲੋਕਾਂ ਦੀ ਦਵਾਈ ਲਈ। ਉਹ ਮੈਂ ਹੁਣ ਜਾ ਕੇ ਚੈੱਕ ਕਰੂੰ ਲੁਧਿਆਣੇ, ਮੈਂ ਦੇਖਣਾ ਹੈ ਜਾ ਕੇ ਵੀ ਉਹ ਸਾਰਾ ਠੀਕ ਕਰਤਾ ਇਹਨਾਂ ਨੇ। ਉਹ ਜਦੋਂ ਬਣਾਈ ਕੁਝ ਹੋਰ ਬੈਠੇ ਆ ਤੇ ਪੈਸਾ ਤਾਂ ਕਿਸੇ ਜਿਹੜੀ ਸਹੀ ਜਗ੍ਹਾ ਦੀ ਉਹਦੇ ਸਕੀਮ ਆ ਉਹ 'ਚ ਜਾਣਾ ਏ। ਇਹ ਸਕੀਮ ਹੀ ਬਦਲ ਕੇ ਜਦੋਂ ਅਸੀਂ ਪੈਸਾ ਪਾਉਂਦੇ, ਉਹ ਸਕੀਮ ਦਾ ਨਾਂ ਹੀ ਨਹੀਂ ਉੱਥੇ ਹੁੰਦਾ, ਆਪਣੀ ਮਰਜ਼ੀ ਨਾਲ ਬਦਲਦੇ ਆ। ਹੁਣ ਅਰੋਗਿਆ ਕੇਂਦਰ ਉਹ ਨਾਂ ਠੀਕ ਕੀਤਾ ਏ ਤੇ ਬਾਰਾਂ ਸੌ ਕਰੋੜ ਰੁਪਈਆ ਚਲਾ ਗਿਆ ਉਹ ਦਵਾਈਆਂ ਲਈ। ਇਸ ਕਰਕੇ ਜੇ ਕੋਈ ਇਹ ਉੱਥੇ ਘਾਲਾ ਮਾਲਾ ਹੀ ਕਰੀ ਜਾਂਦੇ ਆ, ਪਰ ਜੇ ਫਿਰ ਵੀ ਕੋਈ ਵੀ ਇਹਨਾਂ ਦੀ ਗੱਲ ਆ, ਕੋਈ ਵੀ ਪੈਸਾ ਰਹਿੰਦਾ ਏ, ਪੰਜਾਬ ਦੇ ਲਈ ਹਾਜ਼ਰ ਤਿਆਰ ਬੈਠੇ ਆ, ਆ ਕੇ ਦੱਸਣ ਤਾਂ ਸਹੀ। ਮੀਡੀਆ ਦੀ ਗੱਲ ਕਰਦੇ ਆ, ਮੀਡੀਆ ਤੇ ਗੱਲ ਕਰੀਦਾ, ਦੱਸੋ ਕੀ ਪਤਾ ਲਈਏ ਜੀ।
लेकिन शिरोमणि अकाली दल की जो के सांसद हैं हरसिमरत कौर बादल, उन्होंने कहा था कि किसानों के लिए कुछ घोषणा करेंगे, लेकिन कोई घोषणा जो है वो किसानों के लिए नहीं की गई है। निराशाजनक जो बजट है वो बताया है इसको।
ਦੇਖੋ, ਉਹਨਾਂ ਬੀਬਾ ਜੀ ਦਾ ਮੈਂ ਕੀ ਕਹਿਣਾ ਏ, ਬੜੇ ਸਤਿਕਾਰਯੋਗ ਨੇ, ਪਰ ਜਿਹੜਾ ਕੁਝ ਵੀ ਹੈ ਉਹਨਾਂ ਦੇ ਮੂਹਰੇ ਆ। ਉਹ ਅੱਜ ਉੱਥੇ ਬਿਰਾਜਮਾਨ ਸੀ ਜਦੋਂ ਮੈਡਮ ਫਾਈਨਾਂਸ ਮਿਨਿਸਟਰ ਸਾਰਾ ਕੁਝ ਕਿਸਾਨਾਂ ਲਈ। ਹਜੇ ਤਾਂ ਇਹ ਮੈਂ ਤੁਹਾਨੂੰ ਥੋੜੀਆਂ ਚੀਜ਼ਾਂ ਦੱਸੀਆਂ ਏ ਵੀ ਮੋਟਾ ਮੋਟੀ ਤਿੰਨ ਦਾਲਾਂ, ਬਾਕੀ ਸਾਰੇ ਆਇਲ ਸੀਡ ਜਿਹੜੇ ਉਹਨਾਂ ਦੇ ਲਈ ਜਿੰਨੀਆਂ ਵੀ ਨੇ, ਤੇਲ ਲਈ ਜਿਹੜੀਆਂ ਵੀ ਆਪਾਂ ਸਬਜ਼ੀਆਂ ਬਣਾਉਂਦੇ ਆ, ਘਰੇ ਦਾਲਾਂ ਬਣਾਉਂਦੇ ਆ, ਹਰ ਚੀਜ਼ 'ਚ ਆਪਾਂ ਜਿਹੜਾ ਤੇਲ ਵਰਤਦੇ ਆ, ਉਹਦੇ ਲਈ ਅਸੀਂ ਕਹਿਤਾ ਵੀ ਜਿਹੜੀ ਵੀ ਲਾਉਣਾ ਚਾਹੁੰਦੇ ਹੋ ਤੁਸੀਂ ਉਹ ਦੱਸੋ। ਉਦੋਂ ਬਾਅਦ ਤੁਹਾਨੂੰ ਨਰਮੇ ਕਪਾਹ ਦੀ ਗੱਲ ਦੱਸਤੀ, ਮਿਸ਼ਨ ਮੋਡ ਤੇ ਕੰਮ ਹੋਏਗਾ ਤੇ ਇਹ ਗਰੰਟੀ ਲੈ ਲਈ ਖਰੀਦ ਦੀ, ਖਰੀਦ ਦੀ ਜ਼ਿੰਮੇਵਾਰੀ ਕੇਂਦਰ ਨੇ ਲੈ ਲਈ। ਅੱਜ ਸਾਰੇ ਸਾਰੀ ਜਿਹੜੀ ਚੀਜ਼ਾਂ ਕਹਿੰਦੇ ਸੀਗੇ ਤੇ ਹੱਦ ਹੋ ਗਈ, ਹੋਰ ਹੋਰ ਰਹਿ ਕਿਹੜੀ ਗੱਲ ਗਈ? ਮੈਨੂੰ ਨਹੀਂ ਸਮਝ ਆਉਂਦੀ ਵੀ ਹੋਰ ਗੱਲ ਕੀ ਚਾਹੁੰਦੇ ਸੀ, ਉਹ ਦੱਸਣ ਤਾਂ ਸਹੀ।
ਉਹਨਾਂ ਵਾਂਗੂ ਥੋੜੀ ਵੀ ਜਦੋਂ ਗਲਤ ਬਿੱਲ ਬਣਵਾ ਕੇ ਚਲੇ ਗਏ ਸੀ, ਤਿੰਨੋਂ ਐਂਟੀ ਕਿਸਾਨ ਜਿਹੜੇ ਬਿੱਲ ਸੀ, ਤੇ ਬੀਬੀ ਜੀ ਉਹ ਕੈਬਨਿਟ ਮੰਤਰੀ ਸੀ ਜਦੋਂ ਬਣੇ ਸੀ। ਪਰ ਉਹ ਛੱਡੋ, ਪੁਰਾਣੀਆਂ ਗੱਲਾਂ ਨੇ। ਪਰ ਕਿਸਾਨਾਂ ਦੇ ਲਈ ਜਿੰਨਾ ਕੁਝ ਇਸ ਵਾਰ ਬੋਲਿਆ ਗਿਆ ਏ ਜਾਂ ਫੰਡ ਮੁਹੱਈਆ ਕਰਾਇਆ ਗਿਆ ਏ, ਉਹ ਕਦੇ ਨਹੀਂ ਹੋਇਆ।
मिडिल क्लास को क्या फायदा होगा जिस तरीके से छूट दी गई है इनकम टैक्स में भी?
ਬਿਲਕੁਲ ਜੀ, ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਕਿਸੇ ਦਾ ਵੀ, ਕਿਸੇ ਦੀ ਦੋ ਲੱਖ ਕਮਾਈ ਹੈ, ਕਿਸੇ ਦੀ ਪੰਜ ਹੈ, ਕਿਸੇ ਦੀ ਤਿੰਨ ਆ, ਕਿਸੇ ਦੀ ਸੱਤ ਆ, ਕਿਸੇ ਦੀ ਦਸ, ਕਿਸੇ ਦੀ ਬਾਰਾਂ, ਉਹਨਾਂ ਤੱਕ ਕੋਈ ਟੈਕਸ ਹੀ ਖਤਮ ਕਰਤਾ, ਕਿਸੇ ਨੂੰ ਕੁਝ ਦੇਣਾ ਹੀ ਨਹੀਂਗਾ, ਇੱਕ ਇੱਕ ਰੁਪਈਆ ਵੀ ਕਿਸੇ ਨੇ ਨਹੀਂ ਦੇਣਾ। ਤੇ ਇਹੀ ਸਰਕਾਰ ਕਰ ਸਕਦੀ ਹੈ ਨਾ। ਉਹ ਸਰਕਾਰ ਨੇ ਸੌ ਪਰਸੈਂਟ ਕਰਤਾ। ਉਹਦੇ ਤੋਂ ਇਲਾਵਾ ਜਿਹੜੀਆਂ ਲੱਖਪਤੀ ਦੀਦੀ ਬਣਾਉਣੀਆਂ, ਉਹਨਾਂ ਦੀ ਤੁਹਾਨੂੰ ਪਤਾ ਹੈ ਵੀ ਰਾਸ਼ਟਰਪਤੀ ਜੀ ਨੇ ਕੱਲ ਕਿਹਾ ਹੈ ਵੀ ਉਹ ਕਿਸ ਤਰੀਕੇ ਨਾਲ ਇੱਕ ਕਰੋੜ ਤੋਂ ਦੋ ਕਰੋੜ ਹੋਰ ਵਧਾਉਣੇ ਆ, ਤਿੰਨ ਕਰਨਾ, ਕਿਸ ਤਰੀਕੇ ਨਾਲ ਸਭ ਨੂੰ ਮਕਾਨ ਦੇਣੇ ਆ, ਉਹਦੇ ਬਾਰੇ ਜਿਹੜੀ ਇਹ ਗੱਲ ਕੱਲ ਕੀਤੀ ਆ। ਤੁਹਾਨੂੰ ਮੈਂ ਦੱਸਿਆ ਵੀ ਕਿਸ ਤਰੀਕੇ ਨਾਲ ਨੌਕਰੀਆਂ ਦੇਣੀਆਂ ਹੈ, ਉਹਦੇ ਬਾਰੇ ਸਾਰਾ ਕੁਝ ਦੱਸਿਆ ਹੈ। ਹਰ ਪੈਰਾਮਿਲਟਰੀ ਫੋਰਸਿਸ, ਹਰ ਫੌਜ ਦੇ ਵਿੱਚ ਫੌਜ ਦੇ ਵਿੱਚ ਤਿੰਨ ਲੱਖ ਤੋਂ ਉੱਤੇ ਕਰੋੜ ਦਾ ਬਜਟ ਚਲਾ ਗਿਆ, ਉਹ ਸਾਰਾ ਉਹਦੇ ਵਿੱਚ ਭਰਤੀਆਂ ਹੋਣੀਆਂ ਏ। ਰੇਲਵੇ 'ਚ ਦੋ ਲੱਖ ਪਚਵੰਜਾ ਹਜ਼ਾਰ ਕਰੋੜ ਦਾ ਬਜਟ ਹੋ ਗਿਆ। ਇਹ ਸਾਰਾ ਪੈਸਾ ਅਲਟੀਮੇਟਲੀ ਜਾਣਾ ਕਿੱਥੇ ਆ? ਜੇ ਐਮਐਸ ਐਮਐਸਐਮਈ ਜੇ ਦਸ ਹਜ਼ਾਰ ਕਰੋੜ ਤੋਂ ਵੀਹ ਹਜ਼ਾਰ ਕਰੋੜ ਰੁਪਈਆ ਦੇਣ ਦੀ ਗੱਲ ਹੋ ਗਈ, ਤੇ ਕਿੰਨੇ ਐਮਐਸਐਮਈ ਵਾਲੇ ਨਵੇਂ ਫੈਕਟਰੀਆਂ ਲਾਉਣਗੇ, ਕਿੰਨਾ ਉਹਨਾਂ ਨੂੰ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ ਹੈ, ਤੇ ਉਹਦੇ ਫੈਕਟਰੀਆਂ 'ਚ ਕੰਮ ਕਿਹਨੇ ਕਰਨਾ ਹੈ? ਆਮ ਮਜ਼ਦੂਰ ਨੇ ਕੰਮ ਕਰਨਾ, ਪੜ੍ਹੇ ਲਿਖੇ ਨੌਜਵਾਨਾਂ ਨੇ ਉੱਥੇ ਕੁਰਸੀਆਂ ਤੇ ਡਿਗਰੀਆਂ ਲੈ ਕੇ ਬਹਿਣਾ ਹੈ। ਜੇ ਉਦੋਂ ਬਾਅਦ ਸਟਾਰਟਅਪਸ ਦੀ ਗੱਲ ਕਰੀਏ ਤੇ ਸਟਾਰਟਅਪ ਜਿਹੜਾ ਦਸ ਹਜ਼ਾਰ ਕਰੋੜ ਰੁਪਈਆ ਰੱਖਿਆ ਗਿਆ, ਦਸ ਹਜ਼ਾਰ ਕਰੋੜ ਉਹ ਨਵੇਂ ਬੱਚਿਆਂ ਨੇ, ਸਾਡੇ ਨੇ ਪੜ੍ਹੇ ਲਿਖਿਆਂ ਨੇ ਸਟਾਰਟਅਪ ਸ਼ੁਰੂ ਕਰਨਾ ਹੈ, ਉਹਨਾਂ ਲਈ ਉਹ ਪੈਸਾ ਰੱਖਿਆ ਗਿਆ ਹੈ। ਇਸ ਕਰਕੇ ਬਹੁਤ ਕੁਛ ਆ ਜਿਹੜਾ ਇਹਦੇ ਵਿੱਚ ਕਵਰ ਹੋਇਆ ਹੈ, ਤੇ ਹੋਰ ਬਹੁਤ ਗੱਲਾਂ ਨੇ ਜਿਹੜੀਆਂ ਪੜਨ ਵਾਲੀਆਂ ਹਜੇ, ਜਿਵੇਂ ਉਹਨਾਂ ਨੇ ਕਿਹਾ ਵੀ ਪੈਰਾ ਆਹ ਨੰਬਰ, ਆਹ ਨੰਬਰ, ਆਹ ਨੰਬਰ, ਉਹ ਸਾਰਿਆਂ ਨੇ ਹਜੇ ਅਸੀਂ ਵੀ ਉਹਦੇ ਉੱਤੇ ਅੱਜ ਆ ਹੁਣ ਮੈਡਮ ਪ੍ਰੈਸ ਕਾਨਫਰੰਸ ਕਰ ਰਹੇ ਆ ਫਾਈਨਾਂਸ ਮਿਨਿਸਟਰ, ਹੋਰ ਡਿਟੇਲ 'ਚ ਜਾ ਕੇ ਤੁਹਾਡੇ ਨਾਲ ਕੱਲ ਹੋਰ ਡਿਟੇਲ ਨਾਲ ਗੱਲ ਕਰਾਂਗੇ।